ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ Facebook ਦੇ ਪੇਜ ਐਨੀਮਲ ਸਪੋਰਟਰ ਫੈਮਿਲੀ ਤੇ। ਅੱਜ ਆਪਾਂ ਦੋਸਤੋ ਪਹੁੰਚੇ ਆਂਗੇ ਫੱਗੂ ਹਰਿਆਣੇ ਦੀ ਮੰਡੀ ਹੈ ਜਿਹੜੀ ਇਹ ਹਰ ਐਤਵਾਰ ਨੂੰ ਲੱਗਦੀ ਹੈ ਦੋਸਤੋ। ਤੇ ਅੱਜ ਪੰਜਾਬ ਦੀਆਂ ਮੰਡੀਆਂ ਦੂਜੀਆਂ ਤਾਂ ਸਾਰੀਆਂ ਬੰਦ ਨੇ ਤੇ ਇਹ ਮੰਡੀ ਹੈ ਜਿਹੜੀ ਹਰਿਆਣੇ ਦੀਆਂ ਖੁੱਲੀਆਂ ਨੇ। ਤੇ ਤੁਹਾਨੂੰ ਦੱਸ ਦਈਏ, ਇਹ ਮੰਡੀ ਐਤਵਾਰ ਨੂੰ ਤੇ ਹਰ ਬੁੱਧਵਾਰ ਨੂੰ ਐਲਨਾਬਾਦ ਵੀ ਮੰਡੀ ਸਟਾਰਟ ਹੋ ਗਈ ਹੈ ਦੋਸਤੋ ਹਰਿਆਣੇ ਦੇ ਵਿੱਚ। ਤੇ ਆਜੋ ਆਪਾਂ ਤੁਹਾਨੂੰ ਇਸ ਮੰਡੀ ਦੇ ਉੱਤੇ ਪਸ਼ੂ ਦਿਖਾਉਣੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਕਰੋ ਤੇ ਪੇਜ ਨੂੰ ਫੋਲੋ ਕਰ ਲਓ। ਹਰ ਇੱਕ ਨਵੀਂ ਵੀਡੀਓ ਤੁਹਾਡੇ ਵਾਸਤੇ ਆਪਾਂ ਲੈ ਕੇ ਹਾਜ਼ਰ ਹੋਵਾ- ਹੋਇਆ ਕਰਾਂਗੇ। ਤੇ ਆਜੋ ਆਪਾਂ ਚੱਲੀਏ ਪਸ਼ੂਆਂ ਦੇ ਵੱਲ ਨੂੰ। ਸਕਰੀਨ ਉੱਤੇ ਜਿਹੜੀ ਮੱਝ ਦਿਸ ਰਹੀ ਹੈ, ਮੱਝ ਬਹੁਤ ਹੀ ਜ਼ਿਆਦਾ ਚੰਗੀ ਹੈ, ਤੁਸੀਂ ਦੇਖ ਹੀ ਲਿਆ ਹੋਣਾ। ਥਣ ਲੇਵਾ ਬਹੁਤ ਖੁੱਲ੍ਹਾ ਹੈਗਾ ਤੇ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ ਆਪਾਂ, ਤੋਰ ਕੇ ਵੀ ਦਿਖਾਵਾਂਗੇ। ਆਹ ਇਹਦਾ ਬੱਚਾ ਜਿਹੜਾ ਤੁਸੀਂ ਬੈਠਾ ਦੇਖ ਲੈਣਾ। ਸੂਈ ਕਿੰਨੇ ਦਿਨਾਂ ਦੀ ਹੈ ਆਪਾਂ ਤੁਹਾਨੂੰ ਕਨਫਰਮ ਕਰਾਉਣੇ ਆ, ਬਾਕੀ ਸਾਰੀ ਤੋਰ ਫਿਰ ਕੇ ਦਿਖਾਵਾਂਗੇ ਤੁਹਾਨੂੰ, ਡਿਟੇਲ ਆਪਾਂ ਲੈ ਕੇ ਦੇਵਾਂਗੇ। ਜੇ ਕਿਸੇ ਨੂੰ ਪਸੰਦ ਹੋਈ ਤਾਂ ਤੁਸੀਂ ਫੋਨ ਨੰਬਰ ਲਾ ਕੇ ਬਾਈ ਨੂੰ ਕਨਫਰਮ ਕਰਕੇ ਜਮਾਂ ਤੁਸੀਂ ਆਪਦੀ ਤਸੱਲੀ ਆਪ ਕਰਨੀ ਹੈ ਫੋਨ ਨੰਬਰ ਲਾ ਕੇ। ਤੇ ਮੱਝ ਦੇਖ ਲਓ ਦੋਸਤੋ, ਮੱਝ ਬਹੁਤ ਹੀ ਜ਼ਿਆਦਾ ਚੰਗੀ ਹੈਗੀ, ਦੁੱਧ ਨੂੰ ਪੂਰੀ ਖਰੀ ਮੱਝ ਨਿਕਲੂਗੀ ਦੋਸਤੋ। ਮੋੜ ਲਓ ਜੀ। ਮੱਝ ਹੈ ਜਿਹੜੀ ਦੋਸਤੋ ਤੁਸੀਂ ਦੇਖ ਹੀ ਲਈ ਹੋਣੀ ਹੈ ਹਨਾ। ਥਣ ਲੋਟਾ ਪੂਰਾ ਖੁੱਲਾ, ਕੱਲਾ ਕੱਲਾ ਥਣ, ਗੋਲ ਸਿੰਗ, ਪਿਓਰ ਮੋਹਰਾ ਚ ਪੈਂਦੀ ਹੈ ਦੋਸਤੋ। ਜਿਹੜੇ ਦੁੱਧ ਦੀ ਕੰਪੈਸਿਟੀ ਵੀ ਚੰਗੀ ਦੇਊਗੀ। ਦੁੱਧ ਬਾਰੇ ਆਪਾਂ ਜਾਣਕਾਰੀ ਬਾਕੀ ਸਾਰੀ ਲੈਣੇ ਆਪਾਂ ਬਾਬਾ ਜੀ ਤੋਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਬਾਬਾ ਜੀ, ਇਹ ਕਿੰਨੇ ਦਿਨਾਂ ਦੀ ਸੂਈ ਹੋਈ ਮੱਝ ਹੈ ਜੀ?
ਅੱਠ ਦਿਨ ਹੋ ਗਏ ਸੂਈ ਨੂੰ ਜੀ।
ਅੱਠ ਦਿਨ ਹੋ ਗਏ ਸੂਈ ਨੂੰ।
ਹਾਂਜੀ, ਹਾਂਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਦਾ ਬੀੜ ਬਾਹਮਣ ਜੀ।
ਬੀੜ ਬਹਿਮਣ, ਬਠਿੰਡੇ ਦੇ ਕੋਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਮੁੱਲ ਕਰਤਾ ਜੀ ਇਹਦਾ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਜੀ।
ਹਾਂ।
ਤੇ ਦਿਓਗੇ ਕਿੰਨੇ ਦੀ?
ਇਹ ਦੇਵਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਤੁਸੀਂ ਛੱਡਣੀ ਹੈ ਮੱਝ। ਠੀਕ ਹੈ ਜੀ। ਤੁਸੀਂ ਆਪਾਂ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਦੋਸਤੋ। ਤੇ ਨੰਬਰ ਕਿੰਨਾ ਜੀ ਤੁਹਾਡਾ?
ਚੁਰਾਨਵੇਂ ਇੱਕ ਸੌ ਇਕਹੱਤਰ ਇੱਕੀ ਛੇ ਸੌ ਸੋਲਾਂ।
ਚੁਰਾਨਵੇਂ ਇੱਕ ਸੌ ਇਕਹੱਤਰ ਇੱਕੀ ਛੇ ਸੌ ਸੋਲਾਂ।
ਸੋਲਾਂ ਜੀ। ਹਾਂਜੀ।
ਠੀਕ ਹੈ ਜੀ ਦੋਸਤੋ, ਜੇ ਕਿਸੇ ਨੇ ਇਹ ਮੱਝ ਪਸੰਦ ਹੋਵੇ ਤਾਂ ਤੁਸੀਂ ਮੱਝ ਲੈ ਸਕਦੇ ਹੋ। ਤੇ ਮੱਝ ਬਹੁਤ ਹੀ ਜ਼ਿਆਦਾ ਚੰਗੀ ਹੈਗੀ, ਨਾੜਾਂ ਵਗੈਰਾ ਤੁਸੀਂ ਚੈੱਕ ਕਰ ਲਓ।
ਦੁੱਧ ਵੀਹ ਕਿਲੋ ਦੇ ਦੇ ਬਈ।
ਦੁੱਧ ਵੀਹ ਕਿਲੋ ਦੁੱਧ ਦੀ ਗਾਰੰਟੀ ਦਿਓਗੇ?
ਹਾਂਜੀ ਹਾਂ।
ਅੱਛਾ, ਜੇ ਦੋ ਡੰਗੀ ਕਿਸੇ ਨੇ ਚੋਣੀ ਹੋਵੇ?
ਮੈਂ ਕਹਿੰਦਾ ਤਿੰਨ ਟਾਈਮ ਚਵਾ ਦਾਂਗੇ ਜੀ।
ਠੀਕ ਹੈ ਜੀ ਦੋਸਤੋ, ਤਸੱਲੀ ਤੁਸੀਂ ਆਪ ਕਰਨੀ ਹੈ। ਤੇ ਮੱਝ ਬਹੁਤ ਹੀ ਜ਼ਿਆਦਾ ਚੰਗੀ ਹੈਗੀ। ਬਾਕੀ ਆਪਾਂ ਅੱਗੇ ਹੋਰ ਚੱਲਦੇ ਹਾਂ, ਪਸ਼ੂ ਦਿਖਾਉਣੇ ਆ ਤੁਹਾਨੂੰ। ਦੋਸਤੋ, live sauda ਚੱਲੀ ਜਾਂਦਾ ਹੈਗਾ, ਤੁਹਾਨੂੰ ਆਪਾਂ ਦਿਖਾਉਣੇ ਹੈਗੇ।
ਰੇਟ ਵੀ ਕੀ ਆ ਫਿਰ?
या तो रेट रेट थोड़े इतने रुपए जा रहे, एक लाख की गड्डी नहीं होती।
ਲੈ ਮੈਂ ਕਿੰਨੀ ਦੇ
ਦੋਸਤੋ, ਜਿਹੜਾ ਸੌਦਾ ਹੋਈ ਜਾਂਦਾ ਤੁਹਾਨੂੰ ਆਪਾਂ ਦਿਖਾਉਣੇ ਆ। ਆਹ ਮੱਝ ਦਾ ਸੌਦਾ ਹੋਈ ਜਾਂਦਾ ਹੈਗਾ ਤੇ ਇਹ live sauda ਚੱਲੀ ਜਾਂਦਾ ਹੈਗਾ ਦੋਸਤੋ।
ਕੀ ਕਹਿਣਾ ਹੁਣ? ਹਨ ਬਸ ਜਾਵਾਂ, ਦੇਖ ਲੈ।
ਕੋੜਵਾੜ ਦੇ ਵਿੱਚ ਜਿਹੜਾ ਸੌਦਾ ਦੋ ਹਜ਼ਾਰ ਰੁਪਇਆ ਕਹਿੰਦੇ ਹੋਰ ਪਾਤਾ ਸੌਦੇ ਦੇ ਵਿੱਚ।
ਆ ਜੋੜ ਹੋਰ ਪਤਾ ਸੀ ਹੋਰ ਦੱਸ। ਇਹ ਨਹੀਂ ਵੱਡਾ ਹੋ ਯਾਰ, ਮੰਦਾ ਚੱਲੀ ਜਾਂਦਾ ਦੇਖ।
ਦੋਸਤੋ, ਇਹਦਾ ਸੌਦਾ ਚੱਲ ਰਿਹਾ ਸੀਗਾ, ਤੁਹਾਨੂੰ ਜਿਹੜਾ ਦਿਖਾਇਆ ਹੈਗਾ।
ਮੈਂ ਭੱਜਿਆ ਜਾਣਾ, ਭੱਜੀ ਚਲੀ। ਕਾਹਨੂੰ ਕਾਹਨੂੰ ਕਰੀ ਜਾਂਦੇ ਨੇ ਇਹਦੇ ਫੇਰ ਮਈਆਂ
ਪਿੰਡਾਂ ਵਾਲੇ ਮੁੰਡਾ ਕੋਈ ਹੋਰ ਆ ਲੈ ਹੁਣ ਲੈਣੀਆਂ ਨਾ ਲੈਣੀਆਂ ਤੇਰੀ ਮਰਜ਼ੀ ਆ।
ਕਾਹਨੂੰ ਵੇਚਤੀਆਂ ਹੁਣ ਇਹ ਤੇ- ਯਾਰ ਹੁਣ ਤਾਂ ਜੇ ਮੈਂ ਭੱਜਿਆ ਨਾ ਭੱਜੀ ਲੈ।
ਐ ਤੇ ਐ ਮੱਝਾਂ ਲੈ ਜਾ, ਬਾਹਰ ਲੈ ਜਾ ਹੁਣ ਚੁੱਪ ਕਰਕੇ ਨਾ ਲੈ ਜਾ ਬਸ ਕਹਿਦਾ ਤੈਨੂੰ ਉਵੇਂ ਬੱਚਾ ਲੱਗੂ ਨਾ।
ਮੈਨੂੰ ਉਹਦਾ ਮੈਨੂੰ ਪਤਾ ਤੂੰ ਕੀ ਆਖਿਆ ਜੇ ਤੇਰਾ ਦਿਲ ਮੰਨਦਾ। ਵਾਹ, ਹੁਣ ਛੱਡ ਦੇ ਬੱਚਾ। ਆਓ ਕਰੋ ਬਸ, ਛੱਡ ਦੇ। ਐ ਨਹੀਂ ਕਹਿੰਦੇ, ਐ ਨਹੀਂ। ਕਿਉਂ ਐਵੇਂ ਤੋੜਦਾ?
ਨਹੀਂ ਹੁਣ ਨਹੀਂ, ਫਿਰ ਹੁਣ ਜਾ
ਕਿਉਂ ਖਰਾਬ ਕਰਦਾ ਹੋਦਾ? ਉਹ ਛੱਡ ਦੇ ਬੱਚੇ।
ਹੁਣ ਤੈਨੂੰ ਕਹਿ ਤਾ ਜੇ ਜਾ ਸਕਦਾ ਬੱਚੇ ਲਾ ਮਾਂ ਨਹੀਂ ਕਰਿਆਗਾ ਲਾ ਲਾ ਬੱਚੇ ਨਹੀਂ ਆਪਾਂ ਮੰਗਿਆ ਨੀ ਜਿਹੜਾ ਤੇਰੇ ਵਾਲਾ ਪਾ ਕੇ ਨਹੀਂ ਮੰਗਿਆ ਪਹਿਲਾਂ ਮੱਝ ਦਿੱਤੀ ਆ ਤੈਨੂੰ।
ਮਾਣ ਕਰੀਦਾ ਹੁੰਦਾ ਕੋਈ। ਛੱਡ ਦੇ, ਛੱਡ ਦੇ। ਕਿਉਂ ਮੋੜਦਾ ਯਾਰ? ਉਰੇ ਆ, ਉਰੇ ਆਉਣਾ ਯਾਰ। ਆਇਆ ਆਇਆ।
ਜਾਂ ਬੱਚੇ ਲਾਲਾ ਤੇ ਜਾਂ।
ਉਹ ਸਾਡਾ ਬੱਚੇ ਹੁਣ ਐ ਭੱਜਿਆ ਜਾਂਦਾ, ਦੱਸ।
ਦੋਸਤੋ, ਸੌਦਾ ਜਿਹੜਾ ਇਹਨਾਂ ਦਾ ਚੱਲੀ ਜਾਂਦਾ, ਜਿਹੜੀ ਆਪਾਂ ਪਹਿਲਾਂ ਸਕਰੀਨ ਤੇ ਮੱਝ ਦਿਖਾਈ ਸੀਗੀ।
ਉਹਨੂੰ ਵੀ ਕਰਾਂਗੇ ਆਪਣੇ
ਤੇ
ਖੜੇ ਇੱਕ ਮਿੰਟ ਖੜੇ।
ਚਾਦਰਾ, ਚਿੱਟਾ ਚਾਦਰਾ ਤੇ ਲਾਲ ਕੁੜਤਾ ਪਾ ਕੇ ਬਾਈ ਸੌਦਾ ਕਰਾਉਂਦਾਗਾ ਤੇ ਆਪਾਂ ਦਿਖਾਉਣੇ ਆ।
ਦੇਖ ਲਿਓ ਭਾਈ, ਉਹਨਾਂ ਦਾ ਮਨ ਮੰਨੇ ਆਵਾਜ਼ ਮਾਰ ਲੈਣੀ, ਤੁਹਾਡੀ ਮਰਜ਼ੀ ਆ ਯਾਰ। ਮੈਂ ਤਾਂ ਹੁਣ ਖਿੱਚਦਾ ਸੀਗਾ ਹੋਰ।
ਲਾਸਟ ਵਾਰੀ ਬਾਈ ਕਹਿ ਕੇ ਕਹਿੰਦਾ ਮਰਜ਼ੀ ਹੈ ਤੁਹਾਡੀ। ਆਜੋ ਦੋਸਤੋ, ਆਪਾਂ ਤੁਹਾਨੂੰ ਝੋਟੀ ਦਿਖਾਉਣੇ ਹੈਗੇ ਪਸ਼ੂ ਮੰਡੀ ਦੇ ਜਿਹੜੀ ਫੱਗੂ ਦੀ ਆਈ ਹੋਈ ਹੈਗੀ, ਤੇ ਤੋਰ ਕੇ ਦਿਖਾਵਾਂਗੇ, ਡਿਟੇਲ ਆਪਾਂ ਲੈ ਕੇ ਦੇਵਾਂਗੇ ਤੁਹਾਨੂੰ। ਹਾਂਜੀ, ਤੋਰਿਓ ਵੀਰੇ। ਤੇ ਝੋਟੀ ਹੈ ਜਿਹੜੀ ਸਿੰਗ ਗੋਲ ਆ ਦੋਸਤੋ, ਪਿਓਰ ਮੋਹਰਾ ਦੇ ਵਿੱਚ ਹੀ ਪੈਂਦੀ ਹੈਗੀ। ਥਣ ਲੇਵਾ ਪੂਰਾ ਸਾਫ਼ ਹੈ ਤੇ ਕੱਲਾ ਕੱਲਾ ਥਣ ਲੱਗਿਆ ਹੋਇਆ ਹੈਗਾ ਦੋਸਤੋ। ਦੂਜਾ ਸੂਆ ਝੋਟੀ ਸੂਈ ਹੋਈ ਹੈ ਦੋਸਤੋ। ਲੰਮੀ ਤੋਰ ਦੇ ਵੀਰੇ, ਤੇ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ ਦੋਸਤੋ। ਬਹੁਤ ਹੀ ਚੰਗੀ ਸਾਫ ਸੁਥਰੀ ਝੋਟੀ ਹੈ, ਘੱਟੋ ਘੱਟ ਨਾ ਵਾਲਾ ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਆਮ ਦੇਊਗੀ। ਤੇ ਆਪਾਂ ਖੜਾ ਲਓ ਮਾੜੀ ਜੀ, ਤੇ ਆਪਾਂ ਝੋਟੀ ਦਾ ਸਿੰਗ ਮਹਾਂਦਰਾ ਜਿਹੜਾ ਮੂੰਹ ਦਾ ਚੈੱਕ ਕਰਵਾ ਦਈਏ। ਪਿੱਠ ਪੂੜਾ ਤੁਸੀਂ ਚੈੱਕ ਕਰ ਲਿਆ ਦੋਸਤੋ, ਹਾਈਟ ਵਗੈਰਾ ਵੀ ਠੀਕ ਹੈ ਦੋਸਤੋ ਝੋਟੀ ਦੀ। ਤੇ ਜਾਣਕਾਰੀ ਆਪਾਂ ਅੱਗੇ ਬਾਈ ਤੋਂ ਲੈਣੇ ਹੈਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜੀ ਆਪਾਂ ਝੋਟੀ ਦਿਖਾ ਕੇ ਹਟੇ ਆ ਹਨਾ, ਤੇ ਇਹਦਾ ਸੂਆ ਕਿਹੜਾ, ਮਤਲਬ ਦੂਜੇ ਸੂਏ ਕਿ ਦੂਜਾ ਸੂਆ?
ਹਾਂਜੀ, ਦੂਸਰਾ ਸੂਆ ਜੀ, ਦੂਜਾ ਦੂਸਰਾ ਸੂਆ।
ਦੂਜਾ ਸੂਆ ਦੋਸਤੋ, ਇਹ ਝੋਟੀ ਸੂਈ ਹੋਈ ਹੈ। ਕਿੰਨਾ ਦੁੱਧ ਤਿਆਰ ਹੈ ਜੀ ਹੁਣ?
ਦੁੱਧ ਹੈਗਾ ਜੀ ਹੁਣ ਤੇਰਾਂ ਲੀਟਰ ਜਮਾ ਤਿਆਰ ਹੈ ਜੀ।
ਤੇਰਾਂ ਲੀਟਰ ਚਵਾ ਦੋਗੇ?
ਮੈਂ ਪਿੰਡ ਆਪਣਾ ਫ- ਫੱਤਾ।
ਤੇ ਪਿੰਡ ਕਿਹੜਾ ਤੁਹਾਡਾ? ਫੱਤਾ, ਤੇ ਹਰਿਆਣੇ ਚ ਪੈ ਜਾਂਦਾ ਕਿ ਪੰਜਾਬ ਚ?
ਹਾਂਜੀ, ਨਹੀਂ, ਪਿੰਡ ਪੰਜਾਬ ਦਾ ਹੀ, ਹੱਦ ਤੇ ਆਇਆ ਹਰਿਆਣੇ ਦੀ ਜਮਾ ਪਹਿਲਾ ਪਿੰਡ ਹੈ।
ਹੱਦ, ਹਰਿਆਣੇ ਦੀ ਹੱਦ ਤੇ ਹੈ, ਠੀਕ ਹੈ।
ਹਾਂਜੀ,
ਤੇ ਕੀ ਰੇਟ ਕਰਤਾ ਲੈਣ ਦੇਣ ਜਮਾ ਫਿਕਸ?
ਮੁੱਲ ਤਾਂ ਕਰ ਰਹੇ ਹੂੰ ਤਾਂ ਇੱਕ ਦਸ ਕਰ ਰਹੇ ਆ, ਪਰ ਪਚਾਨਵੇਂ ਹਜ਼ਾਰ ਕੀ ਦੇਣੀ ਹੈ।
ਪਚਾਨਵੇਂ ਹਜ਼ਾਰ ਦੀ ਦੇਣੀ ਹੈ। ਤੇ ਨੰਬਰ ਕਿੰਨਾ?
ਹਾਂਜੀ, ਨੰਬਰ ਹੈ ਸਤਾਨਵੇਂ ਅੱਠ ਸੌ ਦਸ ਦਸ ਇੱਕ ਸੌ ਚੁਹੱਤਰ।
ਸਤਾਨਵੇਂ ਅੱਠ ਸੌ ਦਸ ਦਸ ਇੱਕ ਸੌ ਚੁਹੱਤਰ।
ਹਾਂਜੀ, ਮੇਰਾ ਨਾਮ ਹੈ ਗੁਰਸੇਵਕ ਸਿੰਘ ਜੀ।
ਤੇ ਨਾਮ ਕੀ ਹੈ ਤੁਹਾਡਾ? ਗੁਰਸੇਵਕ ਸਿੰਘ ਦੋਸਤੋ ਵੀਰ ਦਾ ਨਾਮ ਹੈਗਾ। ਜੇ ਕਿਸੇ ਨੂੰ ਝੋਟੀ ਦੋਸਤੋ ਪਸੰਦ ਹੈ ਤਾਂ ਇਹ ਬਾਈ ਨੂੰ ਫੋਨ ਨੰਬਰ ਤੁਸੀਂ ਲਾ ਸਕਦੇ ਹੋ। ਅੱਗੇ ਚੱਲੀ ਜਾਂਦਾ ਸੌਦਾ ਬਾਈ ਗਿਆਨੀ ਜੀ ਦਾ, ਯੂਪੀ ਵਾਲਿਆਂ ਨਾਲ ਸੌਦਾ।
ਕੋਈ ਝੂਠ ਨਹੀਂ ਮਾਰਦੇ।
ਤੇ
ਦਾਣੇ ਪਾਣੀ ਦੀ ਖੇਡ ਹੁੰਦੀ ਜਿਹਦੇ ਘਰ ਦਾ
ਹਾਂ, ਦਾਣੇ ਪਾਣੀ ਗੱਲ ਦਾਣੇ ਸਾਡੀ ਸਾਡੀ ਗੱਲ।
ਇਹ ਬਾਈ ਪੈਸੇ ਚੰਗੀ ਝੋਟੀ ਦਾ ਹੁਣ ਇਹ ਹੀਰਾ ਮਿਲਦਾ ਨਹੀਂ।
ਹਾਂਜੀ ਬਾਈ ਜੀ, ਸੌਦਾ ਹੋ ਗਿਆ ਜੀ?
ਹਾਂਜੀ।
ਅੱਛਾ, ਤੇ ਕਿੰਨੇ ਦਾ ਹੋ ਗਿਆ?
ਇਹ ਬਾਨਵੇਂ ਹਜ਼ਾਰ ਦਾ ਜੀ।
ਬਾਨਵੇਂ ਹਜ਼ਾਰ ਦਾ ਸੌਦਾ ਹੋ ਗਿਆ ਦੋਸਤੋ ਆ ਝੋਟੀ ਦਾ। ਤੇ ਬਹੁਤ ਜ਼ਿਆਦਾ ਸੋਹਣੀ ਤੇ ਸ਼ੌਕੀਨ ਝੋਟੀ ਹੈਗੀ, ਤੁਹਾਨੂੰ ਦਿਖਾ ਦਈਏ। ਇਹਦਾ ਸੌਦਾ ਬਾਨਵੇਂ ਹਜ਼ਾਰ ਰੁਪਏ ਦਾ ਹੋ ਗਿਆ। ਨੀਲੀ ਰਾਵੀ ਦਾ ਕੱਟਾ ਸੀਗਾ ਮਗਰ, ਤੁਹਾਨੂੰ ਪਹਿਲਾਂ ਆਪਾਂ ਦਿਖਾਇਆ ਸੀਗਾ ਜਦੋਂ, ਤੇ ਬਾਨਵੇਂ ਹਜ਼ਾਰ ਰੁਪਏ ਦੀ ਇਹ ਵਿਕ ਚੁੱਕੀ ਹੈ। ਅੱਗੇ ਆਪਾਂ ਚੱਲਦੇ ਹਾਂ, ਹੋਰ ਕਿਸੇ ਪਸ਼ੂ ਨੂੰ ਦਿਖਾਉਣੇ ਆ ਤੁਹਾਨੂੰ। ਦੋਸਤੋ ਮੱਝ ਦਿਖਾਉਣੇ ਆ ਆਪਾਂ ਤੁਹਾਨੂੰ, ਬਹੁਤ ਵਧੀਆ ਕੱਦ ਕਾਠ ਦੀ, ਉੱਚੇ ਲੰਮੇ ਕੱਦ ਕਾਠ ਦੀ ਮੱਝ ਹੈਗੀ। ਪਿੱਠ ਪੂੜਾ ਬਹੁਤ ਜ਼ਿਆਦਾ ਚੌੜਾ ਦੋਸਤੋ, ਤੁਸੀਂ ਚੈੱਕ ਕਰ ਲਓ। ਹਜੇ ਸੂਣ ਦੇ ਵਿੱਚ ਕਾਫੀ ਟਾਈਮ ਲੈ ਜੂਗੀ, ਹਜੇ ਘੱਟੋ ਘੱਟ ਪੰਜ ਸੱਤ ਦਿਨ ਤਾਂ ਆਰਾਮ ਨਾਲ ਹੀ ਲੈ ਜੂਗੀ। ਤੇ ਮੱਝ ਬਹੁਤ ਵਧੀਆ ਹੈਗੀ। ਮਾਲਕ ਨਾਲ ਵੀ ਗੱਲ ਕਰਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ, ਰੇਟ ਵਗੈਰਾ ਜਿਹੜੀ ਇਸ ਮੱਝ ਦਾ ਆਪਾਂ ਕਨਫਰਮ ਕਰਵਾਵਾਂਗੇ ਵੀ ਕਿੰਨਾ ਰੇਟ ਕਰਦੇ ਨੇ ਤੇ ਕਿੰਨੇ ਦੀ ਵੇਚਣਗੇ। ਚੰਗੇ ਦੁੱਧ ਵਾਲੀ ਮੱਝ ਹੈ ਦੋਸਤੋ, ਝੋਲੀ ਬਹੁਤ ਖੁੱਲੀ ਹੈਗੀ, ਚੈੱਕ ਕਰ ਲਓ ਤੁਸੀਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਤੇ ਬਾਈ ਜੀ ਤੁਹਾਡਾ ਪਿੰਡ ਕਿਹੜਾ ਹੈਗਾ?
ਰੋੜੀ ਹੈ ਜੀ।
ਰੋੜੀ ਕਪੂਰਾ, ਠੀਕ ਹੈ ਜੀ।
ਹਾਂਜੀ, ਨਾ ਨਾ ਰੋੜੀ ਆ। ਹਾਂਜੀ
ਅੱਛਾ ਰੋੜੀ, ਠੀਕ ਹੈ ਜੀ, ਰੋੜੀ ਪਿੰਡ ਆ ਦੋਸਤੋ ਇਹਨਾਂ ਦਾ। ਤੇ ਕਿੰਨਾ ਮੁੱਲ ਕਰਤਾ ਜੀ?
ਹੈਂ ਜੀ, ਮੁੱਲ ਤਾਂ ਪਚਾਨਵੇਂ ਹਜ਼ਾਰ ਕਰਦੇ ਹਾਂ।
ਕਿੰਨਾ ਮੁੱਲ ਕਰਤਾ ਮੱਝ ਦਾ? ਪਚਾਨਵੇਂ ਹਜ਼ਾਰ ਰੁਪਿਆ। ਤੇ ਦੁੱਧ ਕਿੰਨਾ ਦੇ ਦੂਗੀ?
ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ। ਤੇ ਫੋਨ ਨੰਬਰ ਕਿੰਨਾ ਜੀ ਤੁਹਾਡਾ?
ਚੁਰਾਨਵੇਂ ਇੱਕ ਸੌ ਇਕਾਹਠ ਜ਼ੀਰੋ ਚੁਰਾਸੀ ਉਨਤਾਲੀ।
ਚੁਰਾਨਵੇਂ ਇੱਕ ਸੌ ਇਕਾਹਠ ਜ਼ੀਰੋ ਚੁਰਾਸੀ ਉਨਤਾਲੀ, ਠੀਕ ਹੈ ਜੀ।
ਉਨਤਾਲੀ।
ਇਹ ਦੋਸਤੋ ਇਹਨਾਂ ਦਾ ਨੰਬਰ ਸੀਗਾ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਪਿਓਰ ਮੋਹਰਾ ਦੀ ਝੋਟੀ ਦਿਖਾਉਣੇ ਹੈਗੇ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਥੱਲੋਂ ਤੁਸੀਂ ਚੈੱਕ ਕਰ ਲਓ, ਪਿੱਠ ਪੁੜੇ ਦੀ ਚੈੱਕ ਕਰ ਲਓ, ਥਣ ਲੇਵਾ ਬਹੁਤ ਜ਼ਿਆਦਾ ਖੁੱਲਾ ਲੱਗਿਆ ਹੋਇਆ। ਡਿਟੇਲ ਜਿਹੜੀ ਹੋਊਗੀ ਐਨ ਬਿਨ ਸਹੀ ਹੋਊਗੀ, ਵੀਰ ਕੋਲੋਂ ਜਿਹੜੀ ਦਿੱਤੀ ਜਾਊਗੀ ਡਿਟੇਲ ਨਾ ਪੂਰੀ ਪ੍ਰੋਪਰ ਪਿਓ, ਜਿੰਨਾ ਦੁੱਧ ਹੋਇਆ ਉਨਾ ਹੀ ਦੱਸਿਆ ਜਾਊਗਾ। ਜੇ ਘੱਟ ਵੱਧ ਹੋਇਆ, ਡਿਟੇਲ ਦੇ ਵਿੱਚ ਕੋਈ ਫਰਕ ਹੋਇਆ ਤਾਂ ਵੀਰ ਨੂੰ ਕਾਲ ਕਰਕੇ ਤੁਸੀਂ ਲਾਂਭਾ ਦੇ ਸਕਦੇ ਹੋ ਵੀ ਹਾਂ ਏਡੀ ਕੁ ਝੋਟੀ ਹੈ ਵੀ ਇਹ ਦੁੱਧ ਇੰਨਾ ਨਹੀਂ ਹੈਗਾ। ਦੋ ਵਾਰ ਜਾਂ ਚਾਰ ਵਾਰ, ਜਿੰਨੇ ਵਾਰ ਤੁਸੀਂ ਕਹੋਗੇ ਤੁਸੀਂ ਚਵਾਈ ਕਰਕੇ ਲਿਜਾ ਸਕਦੇ ਹੋ ਘਰੋਂ। ਤੇ ਬਾਕੀ ਆਪਾਂ ਬਾਈਆਂ ਨਾਲ ਗੱਲਬਾਤ ਕਰਾਵਾਂਗੇ। ਥਣ ਲੇਵਾ ਤੁਸੀਂ ਚੈੱਕ ਕਰ ਲਓ ਦੋਸਤੋ, ਜਿਹੜਾ ਹਵਾਨਾ ਹੈਗਾ ਦੋਸਤੋ ਬਹੁਤ ਹੀ ਜ਼ਿਆਦਾ ਖੁੱਲਾ ਤੇ ਥਣਾਂ ਦੀ ਜਿਹੜੀ ਜਿਹੜੇ ਬਿੱਥੀ ਹੈਗੀ ਉਹ ਬਹੁਤ ਜ਼ਿਆਦਾ ਗੈਪ ਲੱਗਿਆ ਹੋਇਆ ਹੈਗਾ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ ਬਾਈ ਜੀ, ਜਿਹੜਾ ਝੋਟੀ ਇਹ ਕਿਹੜਾ ਸੂਆ ਹੈਗਾ? ਪਹਿਲਾ ਦੂਜਾ?
ਪਹਿਲਣ ਹੈ, ਪਹਿਲਣ ਹੈ।
ਪਹਿਲਣ। ਤੇ ਹੁਣ ਕਿੰਨਾ ਦੁੱਧ ਤਿਆਰ ਹੈਗਾ?
ਬਾਰਾਂ ਲੀਟਰ ਹੈ ਜੀ।
ਬਾਰਾਂ ਲੀਟਰ ਦੁੱਧ ਤਿਆਰ ਹੈਗਾ।
ਹਾਂਜੀ।
ਬਾਰਾਂ ਲੀਟਰ ਦੁੱਧ ਦੋਸਤੋ ਤਿਆਰ ਹੈਗਾ। ਤੇ ਕੀ ਮੁੱਲ ਕਰਤਾ ਵੀਰੇ?
ਇੱਕ ਤੀਹ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਏ ਮੁੱਲ ਹੈ। ਤੇ ਵੀਰੇ ਤੁਸੀਂ ਜਿਹੜਾ ਤੁਹਾਡਾ ਪ੍ਰੋਪਰ ਰਹਿਣ ਵਾਲਾ ਹਨਾ, ਕਿਹੜਾ ਪਿੰਡ ਆ ਤੁਹਾਡਾ?
ਆਪਣਾ ਇਹ ਜੈਤੋ ਮੰਡੀ ਦੇ ਕੋਲੇ ਆ।
ਜੈਤੋ ਮੰਡੀ ਦੇ ਕੋਲੇ ਦਬੜੀ ਖਾਨਾ।
ਹਾਂਜੀ, ਦਬੜੀ ਖਾਨਾ ਪਿੰਡ ਆ ਗੋਬਿੰਦਗੜ੍ਹ, ਫਰੀਦਕੋਟ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ? ਫਰੀਦਕੋਟ ਦੋਸਤੋ ਜ਼ਿਲ੍ਹਾ ਪੈ ਜਾਂਦਾ ਬਾਈਆਂ ਨੂੰ। ਆਹ ਮੱਝ ਤੁਸੀਂ ਦੇਖ ਲਓ। ਤੇ ਨੰਬਰ ਆਪਾਂ ਤੁਹਾਨੂੰ ਬਾਈ ਦਾ ਲੈ ਕੇ ਦਿੰਦੇ ਹਾਂ। ਬਾਈ ਜੀ ਨੰਬਰ ਕਿੰਨਾ ਤੁਹਾਡਾ?
ਸੱਤਰ ਜ਼ੀਰੋ ਅਠਾਨਵੇਂ ਤੇਈ ਇੱਕ ਬਾਨਵੇਂ।
ਸੱਤਰ ਜ਼ੀਰੋ ਅਠਾਨਵੇਂ ਤੇਈ ਇੱਕ ਬਾਨਵੇਂ। ਦੋਸਤੋ ਬਾਈ ਨਾਲ ਆਪਾਂ ਗੱਲਬਾਤ ਤੁਹਾਨੂੰ ਕਰਾ ਦਿੱਤੀ ਗਈ ਹੈ, ਡਿਟੇਲ ਆਪਾਂ ਲੈਤੀ ਹੈ। ਸਿੰਗ ਮਹਾਂਦਰਾ ਜਿਹੜਾ ਮੂੰਹ ਦਾ ਤੁਸੀਂ ਚੈੱਕ ਕਰ ਲਓ, ਸਿੰਗ ਬਹੁਤ ਹੀ ਜ਼ਿਆਦਾ ਸੋਹਣਾ ਸੁਨੱਖਾ ਸਿੰਗ ਲੱਗਿਆ ਹੋਇਆ ਦੋਸਤੋ। ਤੇ ਬਾਈ ਜੀ, ਜਿਹੜਾ ਦੁੱਧ ਦੀ ਡਿਟੇਲ ਤੁਸੀਂ ਦੱਸੀ ਸੀ ਹਨਾ, ਆਪਾਂ ਪਹਿਲਾਂ ਗੱਲਾਂ ਬਾਤਾਂ ਕੀਤੀਆਂ, ਤੇ ਕਿੰਨਾ ਪ੍ਰੋਪਰ ਸਹੀ ਸਹੀ ਰੇਟ, ਮਤਲਬ ਵੀ ਦੁੱਧ ਕਿੰਨਾ ਮਤਲਬ ਤਿਆਰ ਹੈ?
ਹਾਂਜੀ ਹਾਂਜੀ। ਬਾਰਾਂ ਲੀਟਰ ਤਿਆਰ ਹੈ ਜੀ।
ਬਾਰਾਂ ਲੀਟਰ ਦੁੱਧ ਤਿਆਰ ਹੈ।
ਹਾਂਜੀ।
ਤੇ ਜੇ ਕੋਈ ਆਉਂਦਾ ਵੀਰ ਭਾਈ ਤੇ ਮਤਲਬ ਤੁਸੀਂ ਚਵਾ ਕੇ ਦੇ ਬਾਰਾਂ ਲੀਟਰ ਦੁੱਧ ਚਵਾ ਕੇ ਦੇਵੋਗੇ। ਦੋਸਤੋ, ਜਿਹੜਾ ਇਹ ਬਾਈ ਨੇ ਡਿਟੇਲ ਦੁੱਧ ਦੀ ਡਿਟੇਲ ਦੱਸੀ ਹੈ ਨਾ, ਬਾਰਾਂ ਲੀਟਰ ਦੁੱਧ ਤਿਆਰ ਹੈਗਾ, ਪਹਿਲੇ ਸੂਏ ਮੱਝ ਇਹ ਸੂਈ ਹੋਈ ਹੈਗੀ। ਜੇ ਕਿਸੇ ਵੀ ਵੀਰ ਨੂੰ ਪਸੰਦ ਹੋਈ ਤਾਂ ਤੁਸੀਂ ਮੱਝ ਦਾ ਨੰਬਰ ਆਪਾਂ ਤੁਹਾਨੂੰ ਲੈ ਕੇ ਦਿੱਤਾ ਬਾਈ ਦਾ, ਤੇ ਮੱਝ ਵਾਸਤੇ ਡਿਟੇਲ ਹੈ ਜਿਹੜੀ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਫੋਨ ਨੰਬਰ ਲਾ ਕੇ ਤੁਸੀਂ ਕਨਫਰਮ ਕਰ ਸਕਦੇ ਹੋ। ਤੇ ਵੀਡੀਓ ਜੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਿਸੇ ਵੀਰ ਭਾਈ ਦਾ ਭਲਾ ਹੋ ਜੇ ਤੇ ਜਿਹੜਾ ਖਰੀਦਦਾਰ ਹੈ ਉਹਦੇ ਕੋਲ ਪਹੁੰਚ ਸਕੇ।